ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਰੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੇ ਕਿਸਾਨਾਂ, ਨੌਜਵਾਨਾਂ ਟੀਚਰਾਂ, ਟੀਚਰਾਂ ਦੇ ਵੀ।
ਟੀਚਰ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਝੂਠੇ ਕੇਸ ਵਾਪਸ ਲਓ,
ਬਹਾਲ ਕਰੋ, ਬਹਾਲ ਕਰੋ।
ਐਫ I R ਰੱਦ ਕਰੋ।
ਚੰਡੀਗੜ੍ਹ ਕਾਇਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੰਡੀਗੜ੍ਹ ਕਾਇਰ ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ। ਨਰਿੰਦਰ ਪਟਿਆਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਘੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਘੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਗੁਲਾਮ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਗੁਲਾਮ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੱਦ ਕਰੋ। ਨਰਿੰਦਰ ਪਟਿਆਲ ਨੂੰ ਸਸਪੈਂਡ ਕਰੋ, ਸਸਪੈਂਡ ਕਰੋ, ਸਸਪੈਂਡ ਕਰੋ। ਝੂਠੇ ਮੁਕੱਦਮੇ।
ਇੱਕ ਤਾਂ ਸਭ ਤੋਂ ਪਹਿਲਾਂ ਜਿੰਨੇ ਵੀ ਇੱਥੇ ਆਏ ਨੇ ਸੱਜਣ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਵੀ ਇੰਨਾ ਮਤਲਬ ਵੀ ਇੰਨੀ ਠੰਡ 'ਚ ਤੇ ਦੋ ਸੌ ਮਤਲਬ ਵੀ ਸੱਠ ਦਿਨ ਤੋਂ ਉੱਤੇ ਦਿਨ ਹੋ ਗਏ ਨੇ ਧਰਨੇ ਨੂੰ ਚੱਲਦਿਆਂ ਹੋਇਆਂ, ਤੇ ਉਹਦੇ 'ਚ ਰਿਗਾਰਡਲੈਸ ਕਿ ਬੜੇ ਜਾਣਿਆਂ ਦੇ ਰੁਝੇਵੇਂ ਸੀਗੇ, ਉਹਨਾਂ ਨੂੰ ਛੱਡ ਕੇ ਤੇ ਇੱਕ ਸੈਨੇਟ ਦਾ ਬਹੁਤ ਸੰਜੀਦਾ ਮਸਲਾ ਜਿਹੜਾ ਕਿ ਜਿਹੜਾ ਪੰਜਾਬ ਦੀ ਇੱਕ ਹੋਂਦ ਨਾਲ ਜੁੜਦਾ, ਜਿਹਦੇ ਲਈ ਤੁਸੀਂ ਆਏ ਹੋ, ਜਿਹਦੇ 'ਚ ਅਸੀਂ ਮੀਟਿੰਗ ਦੇ ਵਿੱਚ ਅੱਜ ਇਸ ਏਜੰਡੇ ਤੇ ਤੈਅ ਕੀਤਾ। ਇੱਕ ਤਾਂ ਜਿਹੜੇ ਸਟੂਡੈਂਟ ਤੇ ਕੱਲ੍ਹ ਨਰਿੰਦਰ ਪਟਿਆਲ ਜਿਹੜਾ ਐਸਐਚਓ ਸੀਗਾ, ਉਹਨੇ ਜਿਹੜਾ ਤਸ਼ੱਦਦ ਕੀਤਾ, ਉਹਦੇ ਖਿਲਾਫ ਕੋਰਟ ਦੇ ਵਿੱਚ ਪਟੀਸ਼ਨ ਪਾਉਣੀ। ਦੂਜਾ, ਸੈਨੇਟ ਦਾ ਮੋਰਚਾ ਜਿਹੜਾ ਪੰਜਾਬ ਦੀ ਹੋਂਦ ਨੂੰ ਲੈ ਕੇ ਆ, ਉਹਦੇ ਲਈ ਪੰਜਾਬ ਲੈਵਲ ਤੇ ਇੱਕ ਵੱਡੀ ਕਮੇਟੀ ਬਣਾਉਣੀ। ਤੀਜਾ, ਉਸ ਕਮੇਟੀ ਦੇ ਵਿੱਚ ਜਿਹੜੀ ਬਣੂਗੀ ਪੰਜਾਬ ਲੈਵਲ ਤੇ, ਉਸ ਤੋਂ ਬਾਅਦ ਉਹਦੇ ਵੱਲੋਂ ਇੱਕ ਐਕਸ਼ਨ ਪਲਾਨ ਦੇਣਾ ਕਿ ਪੰਜਾਬ ਵਿਧਾਨ ਸਭਾ 'ਚ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਮਤਾ ਪਵੇ ਕਿ ਇਹਦੀ ਸੈਨੇਟ ਬਚਾਈ ਜਾਵੇ ਤੇ ਇਹਦਾ inter state body corporate structure ਜਿਹੜਾ ਸਟੇਟ ਬਾਡੀ ਕਾਰਪੋਰੇਟ ਕੀਤਾ ਜਾਵੇ। ਉਹਦੇ ਲਈ ਇਹ ਸਾਰੀਆਂ ਗੱਲਾਂ ਇੱਥੇ ਤੈਅ ਹੋਈਆਂ ਨੇ। ਸਾਰੇ ਆਏ ਪਤਵੰਤਿਆਂ ਦਾ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।